ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਮਰਗੜ੍ਹ ਅਤੇ ਅਹਿਮਦਗੜ੍ਹ ਵਿੱਚ ਲਗਭਗ 13 ਕਰੋੜ ਰੁਪਏ ਦੀ ਲਾਗਤ ਨਾਲ ਬਣੇ ਸਬ ਡਿਵੀਜ਼ਨਲ ਕੰਪਲੈਕਸ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਹੁਣ ਲੋਕਾਂ ਨੂੰ ਇੱਕ ਛੱਤ ਹੇਠ ਸਾਰੀਆਂ ਸਰਕਾਰੀ ਸੁਵਿਧਾਵਾਂ ਮਿਲਣਗੀਆਂ, ਜਿਸ ਨਾਲ ਦਫ਼ਤਰਾਂ ਦੇ ਚੱਕਰ ਲਾਉਣ ਦੀ ਲੋੜ ਨਹੀਂ ਪਵੇਗੀ। ਉਹਨਾਂ ਇਹ ਵੀ ਦੱਸਿਆ ਕਿ ਪੰਜਾਬ ਵਿੱਚ ਵਧੇਰੇ ਸਰਕਾਰੀ ਕੰਮ ਆਨਲਾਈਨ ਕੀਤੇ ਜਾ ਰਹੇ ਨੇ, ਜਿਸ ਨਾਲ ਰਿਸ਼ਵਤਖੋਰੀ ਤੇ ਵੀ ਰੋਕ ਲੱਗ ਰਹੀ ਹੈ। ਉਦਘਾਟਨ ਤੋਂ ਬਾਅਦ ਮੁੱਖ ਮੰਤਰੀ ਨੇ ਅਮਰਗੜ੍ਹ ਦੀ ਦਾਣਾ ਮੰਡੀ 'ਚ ਵਿਸ਼ਾਲ ਰੈਲੀ ਨੂੰ ਵੀ ਸੰਬੋਧਨ ਕੀਤਾ। ਅਮਰਗੜ੍ਹ ਦੇ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਨੇ ਮੁੱਖ ਮੰਤਰੀ ਦਾ ਸਵਾਗਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਲੋਕਾਂ ਦੀ ਭਲਾਈ ਲਈ ਕੀਤੇ ਜਾ ਰਹੇ ਉਪਰਾਲਿਆਂ ਨਾਲ ਇਲਾਕੇ ਦਾ ਤੇਜ਼ੀ ਨਾਲ ਵਿਕਾਸ ਹੋ ਰਿਹਾ ਹੈ। Bureau report, news today Punjab.
ਅੱਜ ਦੋ ਸਬ ਤਹਿਸੀਲਾਂ ਦਾ ਉਦਘਾਟਨ ਰੱਖਿਆ ਸੀ। ਇਸ ਤੋਂ ਪਹਿਲਾਂ ਮੈਂ ਅਹਿਮਦਗੜ੍ਹ ਜਾ ਕੇ ਆਇਆ, ਜਿੱਥੇ ਬੜੀ ਸ਼ਾਨਦਾਰ ਸਬ ਤਹਿਸੀਲ ਦੀ ਬਿਲਡਿੰਗ ਬਣੀ ਹੈ। ਉਹਦੇ ਵਿੱਚ ਫਰਦ ਕੇਂਦਰ ਹੈ, ਉਹਦੇ ਵਿੱਚ ਪਟਵਾਰਖਾਨਾ ਵੀ ਹੈ, ਉਹਦੇ ਵਿੱਚ ਐਸਡੀਐਮ ਸਾਹਿਬ ਦਾ ਦਫ਼ਤਰ ਵੀ ਹੈ, ਐਸਡੀਐਮ ਸਾਹਿਬ ਦੀ ਕੋਰਟ ਵੀ ਹੈ, ਡੀਐਸਪੀ ਦਾ ਦਫ਼ਤਰ ਵੀ ਹੈ। ਲੋਕਾਂ ਦੇ ਵਾਸਤੇ ਉਡੀਕ ਘਰ ਵੀ ਬਣਾਏ ਗਏ ਨੇ, ਪਾਣੀ ਦਾ ਪ੍ਰਬੰਧ ਹੈ, ਬਾਥਰੂਮਾਂ ਦਾ ਪ੍ਰਬੰਧ ਹੈ। ਬੜੀ ਸ਼ਾਨਦਾਰ ਬਿਲਡਿੰਗ ਹੈ ਤੇ ਬਿਲਕੁਲ ਸੇਮ ਹੀ ਡਿਜ਼ਾਈਨ ਸਾਰੇ ਪੰਜਾਬ 'ਚ ਅਸੀਂ ਸੇਮ ਹੀ ਕੀਤਾ ਹੈ, ਇੱਕੋ ਜਿਹਾ। ਅਮਰਗੜ੍ਹ ਦੇ ਵਿੱਚ ਉਦਘਾਟਨ ਹੋਇਆ, ਉਹੀ ਸਹੂਲਤਾਂ ਇੱਥੇ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਇਹ ਫੈਸਲਾ ਕੀਤਾ ਕਿ ਸਰਕਾਰੀ ਬਿਲਡਿੰਗਾਂ ਦੀਆਂ ਜਿਹੜੀਆਂ ਇੱਟਾਂ ਨੇ, ਉਹ ਲਾਲ ਜਿਹੇ ਰੰਗ ਦੀਆਂ ਨਹੀਂ ਹੋਣੀਆਂ ਚਾਹੀਦੀਆਂ। ਉਹ ਲਾਲ ਜਿਹਾ ਰੰਗ ਐਂ ਲੱਗਦਾ ਜਿਵੇਂ ਲੋਕਾਂ ਦਾ ਖੂਨ ਹੋਵੇ। ਡਰਦੇ ਹਾਂ ਆਪਾਂ, ਡਰਦੇ ਹਾਂ ਔਰ ਉਸ ਰੰਗ ਤੋਂ। ਤੁਸੀਂ ਜਾ ਕੇ ਦੇਖ ਕੇ ਆਇਓ, ਲਾਲ ਰੰਗ ਦੀ ਤੁਹਾਨੂੰ ਕੋਈ ਇੱਟ ਨਹੀਂ ਮਿਲੂਗੀ। ਤੁਹਾਨੂੰ ਬੜੀਆਂ ਸ਼ਾਨਦਾਰ ਬਿਲਡਿੰਗਾਂ ਲੱਗਣਗੀਆਂ। ਪਹਿਲਾਂ ਕੀ ਹੁੰਦਾ ਸੀ, ਕਚਹਿਰੀ 'ਚ ਵੜਨ ਵੇਲੇ ਬੰਦੇ ਦਾ ਮੂਡ ਖਰਾਬ, ਜੇ ਅੰਦਰ ਵੜ ਜੇ, ਅੰਦਰ ਹਰੇਕ ਕਮਰੇ 'ਚ ਜਾਣ ਵੇਲੇ ਮੂਡ ਖਰਾਬ, 2-3 ਵਜੇ ਤੱਕ ਉਹਨੂੰ ਨਿਚੋੜ ਲੈਂਦੇ ਸੀ ਨਿੰਬੂ ਵਾਂਗੂ। ਤੇ ਫਿਰ ਬਸ ਇਹੀ ਉਹ ਅਰਦਾਸ ਕਰਦਾ ਸੀ ਕਿ ਇਸ ਬਿਲਡਿੰਗ 'ਚੋਂ ਨਿਕਲ ਜੀਏ ਸੁੱਖੀ ਸਾਂਦੀ, ਕਿਉਂਕਿ ਜਿਹੜੇ ਦਫ਼ਤਰ 'ਚ ਵੀ ਜਾਂਦਾ ਸੀ, ਜਿਹੜੇ ਅਫਸਰ ਕੋਲੇ ਜਾਂਦਾ ਸੀ, ਲੁੱਟਦੇ ਸੀ। ਹੁਣ ਸਭ ਕੁਝ ਆਨਲਾਈਨ ਹੈ। ਤੁਸੀਂ ਫਰਦ ਘਰੇ ਬੈਠੇ ਵੀ ਕੱਢ ਸਕਦੇ ਹੋ, ਰਜਿਸਟਰੀ ਤੁਸੀਂ ਆਪ ਵੀ ਲਿਖ ਸਕਦੇ ਹੋ, ਜਾਂ ਇੱਥੇ ਸਾਂਝ ਕੇਂਦਰ ਹੈ, ਸਾਂਝ ਕੇਂਦਰ 'ਚ ਰਜਿਸਟਰੀ ਲਿਖਾ ਸਕਦੇ ਹੋ।
ਔਰ ਤੁਹਾਨੂੰ ਟਾਈਮ ਮਿਲੂਗਾ ਕਿ ਇੰਨੀ ਤਰੀਕ ਨੂੰ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ, ਤੁਹਾਡੀ ਰਜਿਸਟਰੀ ਹੋਊਗੀ। ਐਸਡੀਐਮ ਸਾਹਿਬ ਤੁਹਾਡੇ ਕੰਮ ਦਾ ਟਾਈਮ ਦੇਣਗੇ ਕਿ ਇੰਨੇ ਵੱਜ ਕੇ ਇੰਨੇ ਮਿੰਟ ਤੇ ਆ ਜਿਓ। ਜਾਣ ਸਾਰ ਤੁਹਾਨੂੰ ਪਰਚੀ ਮਿਲੂਗੀ ਵੀ ਤੁਹਾਡਾ 14ਵਾਂ ਨੰਬਰ ਹੈ ਜੀ। ਡਿਜੀਟਲ ਜਿਵੇਂ ਐਮਬੈਸੀਆਂ 'ਚ ਹੁੰਦਾ ਜਾਂ ਬਾਹਰਲੇ ਮੁਲਕਾਂ 'ਚ ਹੁੰਦਾ, ਉੱਥੇ 12ਵਾਂ ਨੰਬਰ ਚੱਲ ਰਿਹਾ ਦਾ ਮਤਲਬ ਤੁਹਾਨੂੰ ਪਤਾ ਹੈ ਕਿ 2 ਤੋਂ ਬਾਅਦ ਮੇਰਾ ਨੰਬਰ ਆ ਜਾਊਗਾ। ਨਹੀਂ ਤਾਂ ਕਚਹਿਰੀਆਂ 'ਚ ਹੀ ਖੱਜਲ ਖੁਆਰੀਆਂ ਹੋਈ ਜਾਂਦੀਆਂ ਸੀ, ਦਾੜੀਆਂ ਚਿੱਟੀਆਂ ਹੋ ਗਈਆਂ ਸਾਡੇ ਬਜ਼ੁਰਗਾਂ ਦੀਆਂ ਕਚਹਿਰੀਆਂ ਦੇ ਗੇੜੇ ਮਾਰ ਮਾਰ ਕੇ। ਇਹ ਗੀਤਾਂ 'ਚ ਹੀ ਕਿਹਾ ਜਾਂਦਾ, ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਹੈ ਤਰੀਕ ਕਿਸੇ ਜੱਟ ਦੀ। ਜਿਨ੍ਹਾਂ ਦੇ ਕਚਹਿਰੀਆਂ 'ਚ ਕੇਸ ਚੱਲਦੇ ਨੇ, ਉਹਨਾਂ ਦੇ ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਆ ਜੀ, ਚੁੱਲ੍ਹਿਆਂ 'ਚ ਘਾਹ ਉੱਗ ਪੈਂਦੇ ਉਹਨਾਂ ਦੇ। ਸੋ ਅਸੀਂ ਪੰਜਾਬ ਦੇ ਵਿੱਚ ਸ਼ਾਨਦਾਰ ਜਿਹੜੇ ਤਹਿਸੀਲ ਕੰਪਲੈਕਸ ਬਣਾ ਰਹੇ ਹਾਂ ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਨੂੰ ਘਟਾਇਆ ਜਾ ਸਕੇ। ਕਚਹਿਰੀਆਂ ਨਾਲ ਬਹੁਤ ਵੱਡਾ ਸੰਬੰਧ ਪੈਂਦਾ ਹੈ। ਕਿਸੇ ਨੇ ਜਾਤੀ ਪ੍ਰਮਾਣ ਪੱਤਰ ਲੈਣਾ ਹੈ, ਕਿਸੇ ਨੇ ਪਾਸਪੋਰਟ ਦਾ ਫਾਰਮ ਲੈਣਾ ਹੈ, ਕਿਸੇ ਨੇ ਲਾਇਸੈਂਸ ਬਣਾਉਣਾ ਹੈ, ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ। ਸਿਸਟਮ ਨੂੰ ਠੀਕ ਕਰਦੇ ਕਰਦੇ ਟਾਈਮ ਤਾਂ ਲੱਗ ਗਿਆ, ਪਰ ਗੱਡੀ ਲੀਹ ਤੇ ਆ ਗਈ ਹੁਣ। ਮੈਂ ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਗੱਲ ਕਰਦਾ ਰਿਹਾ, ਪਰ ਗੱਡੀ ਹੁਣ ਲੀਹ ਤੇ ਆ ਗਈ। ਹੁਣ ਜੇ ਕੋਈ ਅਫਸਰ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਤਾਂ ਮਨਾ ਨਾ ਕਰਿਓ, ਜੇਬ 'ਚ ਹੱਥ ਪਾ ਕੇ ਮੋਬਾਈਲ ਕੱਢ ਲਿਓ, ਜਦ ਫੋਟੋ ਖਿੱਚ ਲਿਓ ਜਾਂ ਵੀਡੀਓ ਬਣਾ ਲਿਓ, ਉਸ ਤੋਂ ਬਾਅਦ ਸਾਡੇ ਕੋਲ ਭੇਜ ਦਿਓ। ਬਾਕੀ ਕੰਮ ਸਾਡਾ ਹੈ, ਬਾਕੀ ਕੰਮ ਸਾਡਾ ਹੈ। ਕਿਉਂਕਿ ਇੰਨੀਆਂ ਇੰਨੀਆਂ ਉੱਚੀਆਂ ਤਨਖਾਹਾਂ ਨੇ, ਫੇਰ ਵੀ ਕਿਸੇ ਤੋਂ 5000, ਕਿਸੇ ਤੋਂ 10,000 ਲੈਣਾ, ਚਲੋ 5-10 ਹਜ਼ਾਰ ਰੁਪਏ ਲਿਆ ਦੂਗਾ ਬੰਦਾ, ਪਰ ਪਤਾ ਨਹੀਂ ਕਿਹਦੀਆਂ ਕਿਹਦੀਆਂ ਮਿੰਨਤਾਂ ਕਰੂਗਾ, ਕਿਹਦੇ ਕਿਹਦੇ ਪੈਰੀਂ ਪਊਗਾ ਉਹ। ਇਹ ਚੀਜ਼ਾਂ ਬੰਦ ਕਰਨੀਆਂ ਨੇ।